ਜੈ ਸ਼੍ਰੀ ਰਾਮ।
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 ਜੈ ਸ਼੍ਰੀ
ਅੱਜ ਬਹੁਤ ਹੀ ਇਤਿਹਾਸਕ ਦਿਨ, ਜੋ ਕਿ ਰਾਮ ਭਗਵਾਨ ਜੀ 14 ਸਾਲ ਬਾਅਦ ਨਹੀਂ, 500 ਸਾਲ ਬਾਅਦ ਬਨਵਾਸ ਤੋਂ ਅਯੋਧਿਆ ਨਗਰੀ ਵਿੱਚ ਵਾਪਸ ਆ ਰਹੇ ਆ। ਇੰਨੀ ਖੁਸ਼ੀ ਦੀ ਲਹਿਰ, ਇੰਨਾ ਲੋਕਾਂ 'ਚ ਉਤਸ਼ਾਹ, ਸੰਗਤਾਂ ਦੇ ਬੱਲੇ ਬੱਲੇ ਕੀਤੀ ਪਈ ਆ। ਰਾਮ ਭਗਵਾਨ ਦੇ ਆਉਣ ਦੀ ਖੁਸ਼ੀ ਵਿੱਚ ਰਾਮ ਭਗਵਾਨ ਦੇ ਨਗਰੀ ਸਾਰੀ ਰਾਮ ਰਾਜੇ ਬਣ ਗਈ ਹੈ। ਇਸ ਕਰਕੇ ਅੱਜ ਅਸੀਂ ਬਾਬਾ ਵਿਸ਼ਵਕਰਮਾ ਜੀ ਦੇ ਦਰਬਾਰ, ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਟਰੱਸਟ, ਬਸਤੀ ਜੋਧੇਵਾਲ, ਰਾਹੋਂ ਰੋਡ, ਲੁਧਿਆਣਾ ਵਿਖੇ ਲਾਈਵ ਪ੍ਰੋਗਰਾਮ, ਜੋ ਕਿ LCD ਵੱਡੀ ਲਗਾ ਕੇ ਰਾਮ ਭਗਵਾਨ ਦਾ ਲਾਈਵ ਪ੍ਰੋਗਰਾਮ ਚੱਲ ਰਿਹਾ ਹੈ ਇਸ ਟਾਈਮ, ਔਰ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਆ। ਸਾਰਾ ਇਲਾਕਾ ਸਾਡੇ ਵਿੱਚ ਇੱਥੇ ਬਿਰਾਜਮਾਨ ਆ ਔਰ ਸੰਗਤਾਂ ਇੰਨੀ ਆ ਕਿ ਸਾਡੇ ਕੋਲ ਖੜ੍ਹਨ ਲਈ ਵੀ ਜਗ੍ਹਾ ਨਹੀਂ ਹੈ। ਇਸ ਕਰਕੇ ਮੈਂ ਇਹ ਸੋਚ ਰਿਹਾ ਵੀ ਲੋਕਾਂ ਦੇ ਦਿਲਾਂ 'ਚ ਕਿੰਨਾ ਉਤਸ਼ਾਹ ਹੈ ਸਨਾਤਨ ਧਰਮ ਨੂੰ ਉੱਚਾ ਕਰਨ ਵਾਸਤੇ। ਸਨਾਤਨ ਧਰਮ ਅੱਜ ਸਾਡਾ ਬੁਲੰਦੀਆਂ ਤੇ ਆ। ਇਸ ਕਰਕੇ ਮੈਂ ਇਹ ਗੱਲ ਨਹੀਂ ਕਹਿੰਦਾ ਸਨਾਤਨ ਧਰਮ ਨਹੀਂ, ਬਾਕੀ ਧਰਮ ਵੀ ਸਾਰੇ ਹੀ, ਸਾਰੀ ਦੁਨੀਆ ਦੇ ਵਿੱਚ ਅੱਜ ਰਾਮ ਭਗਵਾਨ ਦਾ ਨਾਮ ਚਮਕ ਰਿਹਾ। ਅੱਜ ਵਿਸ਼ਵਕਰਮਾ ਦਰਬਾਰ ਦੇ ਵਿੱਚ ਰਾਮ ਭਗਵਾਨ ਦੀ LCD ਲਗਾ ਕੇ ਜੋ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਉਹ ਸ਼ਲਾਘਾਯੋਗ ਆ। ਇਸ ਦੇ ਨਾਲ ਸਾਡਾ ਅੱਜ ਗੁਰੂ ਜੀ ਦਾ ਅਟੁੱਟ ਲੰਗਰ ਵੀ ਚੱਲ ਰਿਹਾ ਹੈ, ਨਾਲ ਚਾਹ ਦਾ ਲੰਗਰ ਹੈ। ਔਰ ਸੰਗਤਾਂ ਨੇ ਜੋ ਵਿਸ਼ਵਕਰਮਾ ਚੈਰੀਟੇਬਲ ਟਰੱਸਟ ਵੱਲੋਂ ਸਾਡੇ ਸਾਰੇ ਮੈਂਬਰ, ਸਾਡੇ ਕਸਤੂਰੀ ਲਾਲ ਜੀ, ਸਾਡੇ ਰਕੇਸ਼ ਕੁਮਾਰ ਜੀ, ਰਮੇਸ਼ ਕੁਮਾਰ ਜੀ, ਚਰਨਦਾਸ ਜੀ, ਸਾਰੇ ਹੀ ਸਾਡੇ ਮੈਂਬਰ ਇੱਥੇ ਇਕੱਠੇ ਹੋਏ ਆ। ਸਾਡੇ ਕੋਲ ਦੇਖੋ ਇਸ ਟਾਈਮ ਰਾਹੁਲ ਅਰੋੜਾ ਜੀ ਔਰ ਪਵਨ ਮਹਾਜਨ ਜੀ, ਜੋ ਕਿ ਸਾਡੇ ਵਿੱਚ ਬਹੁਤ ਸਾਡੇ ਇਹਨਾਂ ਨੇ ਸਹਿਯੋਗ ਕੀਤਾ ਔਰ ਇਹਨਾਂ ਰਲ ਮਿਲ ਕੇ ਤਨ ਮਨ ਧਨ ਸਾਰੇ ਪਾਸਿਓਂ ਇਹਨਾਂ ਨੇ ਸਾਡਾ ਸਹਿਯੋਗ ਕੀਤਾ ਇਸ ਲੰਗਰ ਵਾਸਤੇ ਵੀ, ਇਸ ਪ੍ਰੋਗਰਾਮ ਵਾਸਤੇ ਵੀ। ਅਸੀਂ ਬਹੁਤ ਧੰਨਵਾਦੀ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਸਾਡੇ ਵਿਸ਼ਵਕਰਮਾ ਚੈਰੀਟੇਬਲ ਟਰੱਸਟ ਵੱਲੋਂ ਇਸ ਸ਼ੁਭ ਦਿਹਾੜੇ ਦੀ ਬਹੁਤ-ਬਹੁਤ ਵਧਾਈ ਸਾਰੇ ਜਹਾਨ ਨੂੰ, ਜੋ ਕਿ ਸਾਡੇ ਵਿਸ਼ਵਕਰਮਾ ਚੈਰੀਟੇਬਲ ਟਰੱਸਟ ਵੱਲੋਂ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਪਹਿਲਾਂ ਹਵਨ ਜੱਗ ਦੀ ਆਹੁਤੀਆਂ ਪਾਈਆਂ ਗਈਆਂ, ਉਸ ਤੋਂ ਉਪਰੰਤ ਲੇਡੀਜ਼ ਮਹਿਲਾ ਮੰਡਲ ਵੱਲੋਂ ਕੀਰਤਨ ਚੱਲ ਰਿਹਾ ਹੈ। ਬਾਕੀ ਜੋ ਵੀ ਹੈ ਸਿੱਧਾ ਪ੍ਰਸਾਰਣ ਦਿਖਾਇਆ ਜਾ ਰਿਹਾ ਹੈ ਤੇ ਬਾਕੀ ਸੰਗਤਾਂ ਦੇ ਸਹਿਯੋਗ ਨਾਲ ਸਾਡੇ ਸਾਰੇ ਮੈਂਬਰ ਸਾਹਿਬਾਨ ਤਨੋਂ ਮਨੋਂ ਧਨੋਂ ਸੇਵਾ ਕਰ ਰਹੇ ਨੇ। ਬਾਕੀ ਮੈਂ ਇਸ ਸ਼ੁਭ ਦਿਹਾੜੇ ਦੀ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਟਰੱਸਟ ਵੱਲੋਂ ਸਾਰੇ ਜਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
22 ਤਰੀਕ ਅਯੋਧਿਆ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਪ੍ਰਾਣ ਪ੍ਰਤੀਸ਼ਠਾ ਦਾ ਪ੍ਰੋਗਰਾਮ ਚੱਲ ਰਿਹਾ ਹੈ। ਸਮੂਹ ਸਾਧ ਸੰਗਤ, ਪੂਰਾ ਮੁਹੱਲਾ ਨਿਵਾਸੀ, ਅਸੀਂ ਸਾਰੇ ਬੈਠ ਕੇ ਲਾਈਵ ਪ੍ਰੋਗਰਾਮ ਦੇਖ ਰਹੇ ਹਾਂ। ਸਾਰੀ ਸੰਗਤਾਂ ਨੂੰ 22 ਜਨਵਰੀ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਇੱਦਾਂ ਦੇ ਮੌਕੇ ਸਾਨੂੰ ਬਾਰ-ਬਾਰ ਸਾਨੂੰ ਦੇਖਣ ਨੂੰ ਮਿਲਣ। ਅਯੋਧਿਆ ਦਾ ਪ੍ਰੋਗਰਾਮ ਸਾਡਾ ਹੋ ਗਿਆ, ਅੱਗੇ ਸਾਡੀ ਚੜ੍ਹਾਈ ਸਰ ਕਾਸ਼ੀ ਦੀ ਹੈ। ਹੁਣ ਸਾਡਾ ਬਾਹਰ ਸਾਡਾ ਲਾਈਵ ਪ੍ਰੋਗਰਾਮ ਚੱਲ ਰਿਹਾ ਹੈ, ਲੋਕਾਂ ਵਿੱਚ ਭਾਰੀ ਉਤਸ਼ਾਹ ਹੈ। ਰਾਤ ਨੂੰ ਅਸੀਂ ਦੀਪਮਾਲਾ ਵੀ ਕਰਨੀ ਹੈ, ਘਰ ਘਰ ਦੇ ਵਿੱਚ ਲਾਈਟਿੰਗ ਵੀ ਕਰਨੀ ਹੈ। ਲੋਕਾਂ ਦਾ ਜਮਾਵੜਾ ਦੇਖਣ ਨੂੰ ਦਿਲ ਖੁਸ਼ ਹੋ ਜਾਂਦਾ। ਬਸ ਮੈਂ ਇਹੀ ਕਹਿਣਾ ਚਾਹੁੰਦਾ ਅਤੇ ਜੋ ਵਿਸ਼ਵਕਰਮਾ ਚੈਰੀਟੇਬਲ ਟਰੱਸਟ ਵੱਲੋਂ ਸਾਨੂੰ ਸਹਿਯੋਗ ਮਿਲਿਆ, ਬਹੁਤ ਬਹੁਤ ਅਸੀਂ ਉਹਨਾਂ ਦੇ ਮੈਂਬਰ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਸ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।